ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਫਰਕ ਤਾਂ ਪੈਂਦਾ ਹੈ ਦੀ ਮਾਤਾ ਵੈਸ਼ਨੋ ਦੇਵੀ ਨਾਲ ਦੀ ਯਾਤਰਾ ਦੇ ਨਾਲ ਜੁੜੀ ਖਬਰ ਤੋਂ। ਪਿਛਲੇ ਦਿਨਾਂ ਦੇ ਵਿੱਚ ਯਾਤਰਾ ਰੋਕ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਬਹਾਲ ਕਰਨ ਦੀਆਂ ਵੀ ਖਬਰਾਂ ਆ ਗਈਆਂ ਸੀ। ਹੁਣ ਤਾਜ਼ਾ ਅਪਡੇਟ ਕੀ ਹੈ? ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਇੱਕ ਵਾਰ ਫਿਰ ਮੁਲਤਵੀ ਕਰ ਦਿੱਤੀ ਗਈ ਹੈ, ਕਿਉਂਕਿ ਐਤਵਾਰ ਤੋਂ ਇਹ ਯਾਤਰਾ ਸ਼ੁਰੂ ਹੋਣੀ ਸੀ, ਪਰ ਹੁਣ ਐਤਵਾਰ ਤੋਂ ਇਹ ਯਾਤਰਾ ਸ਼ੁਰੂ ਨਹੀਂ ਹੋਏਗੀ, ਕਿਉਂਕਿ ਇੱਕ ਵਾਰੀ ਫਿਰ ਖਰਾਬ ਮੌਸਮ ਦੀ ਪ੍ਰੈਡਿਕਸ਼ਨ ਹੈ। ਖਰਾਬ ਮੌਸਮ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ। ਸ਼ਰਧਾਲੂਆਂ ਨੂੰ ਵੈਸ਼ਨੋ ਦੇਵੀ ਦੀ ਯਾਤਰਾ ਤੇ ਫਿਲਹਾਲ ਨਾ ਜਾਣ ਦੀ ਅਪੀਲ ਕੀਤੀ ਗਈ ਹੈ। ਮੌਸਮ ਦੀ ਸਮੀਖਿਆ ਤੋਂ ਬਾਅਦ ਅੱਗੇ ਨਵੀਆਂ ਤਰੀਕਾਂ ਦਾ ਐਲਾਨ ਕੀਤਾ ਜਾਏਗਾ ਔਰ ਅਗਲੇ ਹੁਕਮਾਂ ਤੱਕ ਇਹ ਯਾਤਰਾ ਮੁਲਤਵੀ ਰਹੇਗੀ। ਪਿਛਲੇ 19 ਦਿਨਾਂ ਤੋਂ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਬੰਦ ਹੈ। 26 ਅਗਸਤ ਨੂੰ ਇੱਥੇ ਭਾਰੀ ਲੈਂਡਸਲਾਈਡ ਹੋਇਆ ਸੀ, ਜਿਸ ਤੋਂ ਬਾਅਦ ਇਹ ਯਾਤਰਾ ਰੋਕ ਦਿੱਤੀ ਗਈ ਸੀ। 34 ਲੋਕਾਂ ਦੀ ਉਸ ਲੈਂਡਸਲਾਈਡ ਦੇ ਵਿੱਚ ਮੌਤ ਹੋ ਗਈ ਸੀ, ਜਾਨ ਚਲੀ ਗਈ ਸੀ। ਉਸ ਤੋਂ ਬਾਅਦ ਇਹ ਯਾਤਰਾ ਤੁਰੰਤ ਪ੍ਰਭਾਵ ਨਾਲ ਰੋਕ ਦਿੱਤੀ ਗਈ ਸੀ ਔਰ ਜਿਹੜੇ ਬਾਕੀ ਸ਼ਰਧਾਲੂ ਸੀ ਉਹਨਾਂ ਨੂੰ ਵੱਖ-ਵੱਖ ਸੁਰੱਖਿਅਤ ਥਾਵਾਂ ਤੇ ਸ਼ਿਫਟ ਕੀਤਾ ਗਿਆ ਸੀ, ਸੁਰੱਖਿਅਤ ਥਾਵਾਂ ਤੇ ਠਹਿਰਾਇਆ ਗਿਆ ਸੀ। ਔਰ ਇਹ ਉਮੀਦ ਸੀ ਕਿ ਹੁਣ ਕਿਉਂਕਿ ਐਤਵਾਰ ਦਾ ਕਿਹਾ ਵੀ ਹੋਇਆ ਸੀ ਕਿ ਵੈਸ਼ਨੋ ਦੇਵੀ ਦੀ ਯਾਤਰਾ ਸ਼ੁਰੂ ਹੋ ਰਹੀ ਹੈ ਔਰ ਮੌਸਮ ਵੀ ਹੁਣ ਅੱਗੇ ਪਿਛਲੇ ਦਿਨਾਂ ਦੇ ਵਿੱਚ ਠੀਕ ਰਿਹਾ, ਪਰ ਹੁਣ ਦੁਬਾਰਾ ਯਾਤਰਾ ਮੁਲਤਵੀ ਕੀਤੀ ਗਈ ਹੈ। ਕੋਮਲ ਸਿੰਘ ਸਾਡੇ ਸਹਿਯੋਗੀ ਜੁੜੇ ਨੇ ਜੰਮੂ ਤੋਂ ਹੋਰ ਜਾਣਕਾਰੀ ਦੇ ਲਈ। ਕੋਮਲ, ਦੁਬਾਰਾ ਵਜ੍ਹਾ ਸਿਰਫ ਵੈਦਰ ਦੀ ਖਰਾਬੀ ਰਹੀ ਹੈ ਜਾਂ ਕੁਝ ਹੋਰ ਵੀ ਹੈ ਹਲੇ?
ਜੀ ਨਹੀਂ, ਕੱਲ ਯਾਤਰਾ ਸ਼ੁਰੂ ਹੋਣੀ ਸੀ ਔਰ ਅੱਜ ਪੂਰੀ ਤਿਆਰੀਆਂ ਵੀ ਕਰ ਲਿੱਤੀਆਂ ਸੀ ਸ਼ਰਾਈਨ ਬੋਰਡ ਦੀ ਤਰਫੋਂ। ਉਹਨਾਂ ਨੇ ਪੂਰਾ ਰਸਤਾ ਵੀ ਕਲੀਅਰ ਕਰ ਲਿੱਤਾ ਸੀ ਔਰ ਸਿਕਿਉਰਿਟੀ ਦੇ ਇੰਤਜ਼ਾਮਾਤ, ਹੋਟਲ, ਬਾਜ਼ਾਰ ਸਾਰਿਆਂ ਨੂੰ ਕਹਿ ਦਿੱਤਾ ਸੀ ਕਿ 14 ਤਰੀਕ ਨੂੰ ਯਾਤਰਾ ਸ਼ੁਰੂ ਕਰ ਦਿਆਂਗੇ।
ਜੀ
ਔਰ ਆਨਲਾਈਨ ਉਹਨਾਂ ਨੇ ਵੈਬਸਾਈਟ ਤੇ, ਆਪਣੀ ਸ਼ਰਾਈਨ ਬੋਰਡ ਦੀ ਵੈਬਸਾਈਟ ਤੇ ਉਹਨਾਂ ਨੇ ਲਿੰਕ ਵੀ ਸ਼ੇਅਰ ਕਰ ਦਿੱਤਾ ਸੀ ਕਿ ਜਿਨ੍ਹਾਂ ਲੋਕਾਂ ਨੇ ਆਰਤੀ ਔਰ ਯਾਤਰਾ ਪਰਚੀ ਬੁਕਿੰਗ ਕਰਵਾਣੀ ਹੈਗੀ ਹੈ, ਉਹ ਵੀ ਉਹਨਾਂ ਨੇ ਕਰ ਦਿੱਤਾ ਸੀ।
ਜੀ ਜੀ
ਲੇਕਿਨ ਅੱਜ ਹੁਣੇ ਹੀ ਕੋਈ 7:45 ਵਜੇ ਦੇ ਨਾਲ ਸ਼ਰਾਈਨ ਬੋਰਡ ਨੇ ਇੱਕ ਫੈਸਲਾ ਲਿੱਤਾ, ਕਿਉਂਕਿ ਯਾਤਰਾ ਮਾਰਗ ਤੇ ਫੇਰ ਮੂਸਲਾਧਾਰ ਬਾਰਿਸ਼ ਸ਼ੁਰੂ ਹੋ ਗਈ ਸੀ, ਮੌਸਮ ਬਹੁਤ ਜ਼ਿਆਦਾ ਖਰਾਬ ਸੀਗਾ। ਈਵਨ ਕਟਰਾ 'ਚ ਵੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ। ਥੋੜੇ ਦਿਨ ਦੇਰ ਤੱਕ ਤੁਹਾਨੂੰ ਵਿਜ਼ੂਅਲ ਵੀ ਭੇਜ ਦਿਆਂਗੇ ਔਰ ਤੁਸੀਂ ਦੇਖਣਾ ਕਿ ਅਚਾਨਕ ਮੌਸਮ ਨੇ ਕਰਵਟ ਬਦਲੀ ਔਰ ਸਿਰਫ ਜੰਮੂ 'ਚ ਨਹੀਂ ਹੈਗਾ, ਉਧਮਪੁਰ ਨਹੀਂ, ਸਿਰਫ ਕਟਰਾ ਦਾ ਹੀ ਮੌਸਮ ਜਿਹੜਾ ਉਹ ਪੂਰਾ ਖਰਾਬ ਹੋ ਗਿਆ, ਜਿਹਦੀ ਵਜ੍ਹਾ ਨਾਲ ਉਹਨਾਂ ਨੇ ਫੈਸਲਾ ਬਦਲਿਆ ਹੈ ਔਰ ਉਹਨਾਂ ਨੇ ਕਿਹਾ ਕਿ ਵੈਦਰ ਦੇ ਹਿਸਾਬ ਦੇ ਨਾਲ ਹੀ ਅਸੀਂ ਅਗਲੀ ਡੇਟ ਜਿਹੜੀ ਹੈ ਉਹ ਮੁਕਰਰ ਕਰਾਂਗੇ।
ਜੀ
ਫਿਲਹਾਲ ਜਿਹੜੀ ਹੈ ਯਾਤਰਾ ਪੂਰੀ ਤਰੀਕੇ ਨਾਲ ਪੋਸਟਪੋਨ ਕਰ ਦਿੱਤੀ ਹੈ। ਹਾਲਾਂਕਿ ਤਿਆਰੀਆਂ ਪੂਰੀ ਕਰ ਦਿੱਤੀਆਂ ਸੀ ਸ਼ਰਾਈਨ ਬੋਰਡ ਨੇ ਕਿ ਕੱਲ ਤੋਂ ਯਾਤਰਾ ਹੋਏਗੀ ਔਰ ਕਈ ਯਾਤਰੀ ਦੀ ਟ੍ਰੇਨ ਵਿੱਚ ਉਹਨਾਂ ਦੀ ਰਜਿਸਟ੍ਰੇਸ਼ਨ ਵੀ ਉਹਨਾਂ ਨੇ ਰਿਸੀਵ ਕੀਤੀਆਂ ਸੀ, ਲੇਕਿਨ ਬਾਵਜੂਦ ਇਸ ਤੇ ਵੀ ਯਾਤਰਾ ਨੂੰ ਸਥਗਿਤ ਕਰਨਾ ਪਿਆ।
ਜੀ
ਥੋੜਾ ਸ਼ਰਧਾਲੂਆਂ ਨੂੰ ਵੇਟ ਕਰਨਾ ਪਏਗਾ ਔਰ ਅਗਰ ਨਵਰਾਤਰੇ ਆਉਣ ਵਾਲੇ ਨੇ ਤੇ ਸ਼ਰਾਈਨ ਬੋਰਡ ਦੀ ਪੂਰੀ ਕੋਸ਼ਿਸ਼ ਹੈਗੀ ਹੈ ਕਿ ਜਿਹੜੇ ਵੀ ਭੂਸਖਲਨ ਵਾਲੇ ਏਰੀਆ ਹੈਗੇ, ਜਿਸ ਤਰ੍ਹਾਂ ਅਧਕੁਆਰੀ ਹੈ, ਹਾਥੀ ਮੱਥਾ ਮਾਰਗ ਹੈ ਜਿਹੜਾ ਕਟਰਾ ਤੋਂ ਵੈਸ਼ਨੋ ਦੇਵੀ ਭਵਨ ਦੇ ਵਿੱਚ ਜਿਹੜਾ ਮਾਰਗ ਹੈਗਾ, ਜਿੱਥੇ ਜਿੱਥੇ ਉਹਨਾਂ ਨੂੰ ਲੱਗ ਰਿਹਾ ਹੈ ਕਿ ਅਗਰ ਨਰਾਤਿਆਂ ਦੇ ਦੌਰਾਨ ਵੀ ਅਗਰ ਬਾਰਿਸ਼ ਨਾਲ ਕੋਈ ਪ੍ਰੋਬਲਮ ਆ ਸਕਦੀ ਹੈ, ਉੱਥੇ ਵੀ ਲਗਾਤਾਰ ਉਹਨਾਂ ਨੇ ਆਪਣੇ ਕਰਮਚਾਰੀ ਤਾਇਨਾਤ ਕੀਤੇ ਹੋਏ ਨੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦੁਬਾਰਾ ਕੋਈ ਘਟਨਾ ਨਾ ਹੋਵੇ ਔਰ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਹੁਣ ਸ਼ਰਾਈਨ ਬੋਰਡ ਪ੍ਰਸ਼ਾਸਨ ਜਿਹੜਾ ਹੈ ਉਹ ਮਤਲਬ ਲੈਣਾ ਨਹੀਂ ਚਾਹੁੰਦਾ, ਇਸ ਕਰਕੇ ਉਹਨਾਂ ਨੇ ਯਾਤਰਾ ਨੂੰ ਸਥਗਿਤ ਕੀਤਾ ਹੈ।
ਹੂੰ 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 ਠੀਕ ਹੈ।
ਜੀ
ਅੱਛਾ ਕੋਮਲ, ਨਰਾਤਿਆਂ ਤੱਕ ਉਮੀਦ ਹੈ ਕਿ ਸ਼ੁਰੂ ਹੋ ਸਕਦੀ ਹੈ? ਮੌਸਮ ਦੀ ਪ੍ਰੈਡਿਕਸ਼ਨ ਕੀ ਕਹਿੰਦੀ ਹੈ?
ਹਾਂਜੀ, ਦੇਖੋ, ਇਹ 16 ਤਰੀਕ ਤੱਕ ਜਿਹੜਾ ਮੌਸਮ ਵਿਭਾਗ ਹੈਗਾ ਉਹਨਾਂ ਨੇ ਅਲਰਟ ਜਾਰੀ ਕੀਤਾ ਸੀ, ਕੱਲ ਸ਼ਾਮ ਨੂੰ ਹੀ ਅਲਰਟ ਆਇਆ ਸੀ ਕਿ 16 ਤਰੀਕ ਤੱਕ ਜੰਮੂ ਨੈਸ਼ਨਲ ਹਾਈਵੇ, ਕਸ਼ਮੀਰ ਕੁਝ ਇਲਾਕੇ ਔਰ ਜੰਮੂ ਦੇ ਕੁਝ ਇਲਾਕੇ, ਕਟਰਾ ਨੂੰ ਮਿਲਾ ਕੇ ਔਰ ਰਿਆਸੀ 'ਚ ਬਾਰਿਸ਼ ਹੋ ਸਕਦੀ ਹੈ।
ਜੀ
ਤੇ ਤੁਸੀਂ ਦੇਖੋ, 14 ਤਰੀਕ ਦਾ ਹੀ ਅਜੇ ਕੱਲ ਯਾਤਰਾ ਸ਼ੁਰੂ ਹੋਣੀ ਸੀ, ਅੱਜ ਹੀ ਬਾਰਿਸ਼ ਸ਼ੁਰੂ ਹੋ ਗਈ ਹੈ। ਤੇ 16 ਤਰੀਕ ਤੱਕ ਅਗਰ ਯਾਤਰਾ ਬਾਰਿਸ਼ ਅਗਰ ਰਹਿੰਦੀ ਹੈ ਤੇ ਯਾਤਰਾ ਇਹਨਾਂ ਨੂੰ ਅਗਲੇ ਮੌਸਮ ਠੀਕ ਹੋਣ ਤੱਕ ਇਹਨਾਂ ਨੇ ਅੱਗੇ ਅਜੇ ਆਰਡਰ ਨਹੀਂ ਕੱਢਣਾ। ਲੇਕਿਨ ਨਵਰਾਤਰੇ ਸ਼ੁਰੂ ਹੋਣ ਤੋਂ ਪਹਿਲਾਂ ਪੂਰੀ ਮੈਨੂੰ ਲੱਗਦਾ ਸੰਭਾਵਨਾ ਹੈਗੀ ਹੈ, ਕਿਉਂਕਿ ਉਹਦੇ ਬਾਅਦ ਮੌਸਮ ਦੀ ਕੋਈ ਖਰਾਬੀ ਵਾਲੀ ਮੌਸਮ ਵਿਭਾਗ ਤੋਂ ਜਾਣਕਾਰੀ ਹੈ ਨਹੀਂ। 16 ਤਰੀਕ ਤੱਕ ਮੌਸਮ ਖਰਾਬ ਹੋ ਸਕਦਾ ਹੈ ਔਰ ਅਗਰ ਮੌਸਮ ਠੀਕ ਹੋ ਗਿਆ 16 ਦੇ ਬਾਅਦ ਤੇ ਯਾਤਰਾ ਮੈਨੂੰ ਲੱਗਦਾ ਉਮੀਦ ਹੈਗੀ ਸ਼ਰਾਈਨ ਬੋਰਡ ਯਾਤਰਾ ਸ਼ੁਰੂ ਕਰ ਦੇਗਾ।
ਜੀ
ਜੀ।
ਠੀਕ ਹੈ, ਧੰਨਵਾਦ ਕੋਮਲ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਜਿਹੜੇ ਸ਼ਰਧਾਲੂ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਤੇ ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਖਬਰ ਖਾਸ ਤੌਰ ਤੇ ਬੇਹੱਦ ਜ਼ਰੂਰੀ ਹੈ ਕਿ ਫਿਲਹਾਲ ਜਿਨ੍ਹਾਂ ਨੇ ਬੁਕਿੰਗ ਵੀ ਕਰਵਾਈਆਂ ਸੀ ਉਸ ਨੂੰ ਮੁਲਤਵੀ ਕਰ ਦਿੱਤਾ ਗਿਆ, ਕਿਉਂਕਿ ਮੌਸਮ ਖਰਾਬ ਹੋ ਗਿਆ, ਬਾਰਿਸ਼ ਸ਼ੁਰੂ ਹੋ ਗਈ ਔਰ ਅਗਲੇ 2-3 ਦਿਨ ਤੱਕ 16 ਤਰੀਕ ਤੱਕ ਬਾਰਿਸ਼ ਦਾ ਅਨੁਮਾਨ ਹੈ। ਸੋ ਇਸ ਕਰਕੇ ਉਮੀਦ ਹੈ ਕਿ ਜਦੋਂ ਤੱਕ ਨਰਾਤੇ ਸ਼ੁਰੂ ਹੋਣਗੇ ਉਦੋਂ ਤੱਕ ਯਾਤਰਾ ਸ਼ੁਰੂ ਹੋ ਸਕਦੀ ਹੈ ਔਰ ਉਹ ਵੀ ਪੂਰੇ ਪੁਖਤਾ ਇੰਤਜ਼ਾਮਾਂ ਦੇ ਨਾਲ। ਪਰ ਫਿਲਹਾਲ ਕੋਈ ਡੇਟ ਨਹੀਂ ਦਿੱਤੀ ਗਈ ਹੈ, ਕੋਈ ਟਾਈਮ ਟੇਬਲ ਨਹੀਂ ਦਿੱਤਾ ਗਿਆ ਕਿ ਕਦੋਂ ਯਾਤਰਾ ਸ਼ੁਰੂ ਹੋਣੀ ਹੈ। ਸਿਰਫ ਉਮੀਦ ਹੈ ਕਿ ਨਰਾਤਿਆਂ ਤੋਂ ਪਹਿਲਾਂ ਇਹ ਯਾਤਰਾ ਸ਼ੁਰੂ ਕਰਨ ਦੀ ਪੂਰੀ ਤਿਆਰੀ ਕਰ ਲਈ ਜਾਏ। ਤੇ ਹੁਣ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਫੰਡਾਂ ਨੂੰ ਲੈ ਕੇ ਚੱਲ ਰਹੀ ਬਿਆਨਬਾਜ਼ੀ ਦੀ। ਫੰਡਾਂ ਦੇ ਵਿਵਾਦ ਵਿਚਾਲੇ ਡਿਬੇਟ ਤੇ ਵੀ ਬਹਿਸ ਕਰਨ ਤੇ ਵੀ ਪੰਜਾਬ ਦੀ ਸਿਆਸਤ ਗਰਮਾ ਗਈ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਮੁੱਖ ਮੰਤਰੀ ਮਾਨ ਦਾ ਚੈਲੰਜ ਕਬੂਲ ਕੀਤਾ, ਜਿਸ ਤੋਂ ਬਾਅਦ ਮੁੱਖ ਮੰਤਰੀ ਨੇ ਸਿੱਧਾ ਇਨਕਾਰ ਕਰ ਦਿੱਤਾ ਕਿ ਬਿੱਟੂ ਜਿਨ੍ਹਾਂ ਦੀ ਆਪਣੇ ਮਹਿਕਮੇ 'ਚ ਨਹੀਂ ਚੱਲਦੀ, ਮੈਂ ਉਹਨਾਂ ਨਾਲ ਡਿਬੇਟ ਨਹੀਂ ਕਰਾਂਗਾ। ਕੇਂਦਰੀ ਰਾਜ ਮੰਤਰੀ ਤੇ ਤੰਜ ਕੱਸਦਿਆਂ ਸੀਐਮ ਮਾਨ ਨੇ ਕਿਹਾ ਕਿ ਬਿੱਟੂ ਦੀ ਤਾਂ ਕੋਈ ਰੇਲਵੇ 'ਚ ਵੀ ਨਹੀਂ ਸੁਣਦਾ ਤੇ ਬੀਜੇਪੀ ਨੇ ਬਿੱਟੂ ਨੂੰ ਬੇਅਸਰ ਮਹਿਕਮਾ ਦਿੱਤਾ ਹੋਇਆ ਹੈ। ਉਹਨਾਂ ਕਿਹਾ ਕਿ ਕੀ ਹੁਣ ਮੈਂ ਬਿੱਟੂ ਨਾਲ ਡਿਬੇਟ ਕਰਾਂਗਾ।
ਰਵਨੀਤ ਬਿੱਟੂ ਨਾਲ ਮੈਂ ਡਿਬੇਟ ਕਰੂੰਗਾ ਜੀ, ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ ਹੈ? ਕਹਿੰਦਾ ਕੋਈ ਸਟੇਸ਼ਨ ਤੇ ਕਹਿੰਦਾ ਕੋਈ ਮਸ਼ੀਨ ਮਸ਼ੂਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਜਿਹੜੀ ਉਹ ਲਵਾ ਦੂੰਗਾ, ਉਹ ਤਾਂ ਨਹੀਂ ਚੱਲਦੀ। ਉਹ ਦਿੰਦਾ ਹੀ ਮਹਿਕਮਾ ਉਹ ਹੈ ਉਦੋਂ ਉਸ ਬੰਦੇ ਨੂੰ ਜਿਹੜਾ ਖਤਮ ਹੋਇਆ ਹੋਵੇ।
ਉਧਰ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਸੀਐਮ ਦੇ ਇਸ ਬਿਆਨ ਤੇ ਪਲਟਵਾਰ ਕੀਤਾ।
ਹੰਕਾਰ ਵਾਲੀ ਗੱਲ ਨਹੀਂ ਗੀ। ਤੁਸੀਂ ਇੱਕ ਮਿੰਟ ਵੀ ਮੇਰੇ ਮੂਹਰੇ ਖੜ ਨਹੀਂ ਸਕਦੇ, ਆ ਨਹੀਂ ਸਕਦੇ, ਕਿਉਂਕਿ ਤੁਹਾਡੀਆਂ ਕਮਜ਼ੋਰੀਆਂ, ਤੁਹਾਡੀਆਂ ਸਾਰੀਆਂ ਜੋ ਤੁਸੀਂ ਸਰਕਾਰ 'ਚ ਕੀਤਾ ਹੈ, ਉਹ ਮੈਨੂੰ ਇੱਕ ਇੱਕ ਚੀਜ਼ ਦਾ ਮੈਂ ਭਲੀ ਭਾਂਤੀ ਜਾਣਦਾ ਹਾਂ। ਇੱਕ ਗੱਲ, ਡਿਬੇਟ ਤੋਂ ਭੱਜ ਗਏ। ਅੱਜ ਤੋਂ ਬਾਅਦ ਤੁਸੀਂ ਪੰਜਾਬ ਦੇ ਵਿੱਚ ਭਗੌੜੇ ਹੋ।
ਦਰਅਸਲ ਬੀਤੇ ਦਿਨੀ ਸੀਐਮ ਮਾਨ ਨੇ ਫੰਡ ਦੇ ਮੁੱਦੇ ਤੇ ਬੀਜੇਪੀ ਨੂੰ ਖੁੱਲੀ ਡਿਬੇਟ ਦਾ ਚੈਲੰਜ ਦਿੱਤਾ ਸੀ, ਜਿਸ ਨੂੰ ਬਿੱਟੂ ਨੇ ਸਵੀਕਾਰ ਕਰ ਲਿਆ ਸੀ। ਰਵਨੀਤ ਬਿੱਟੂ ਦੇ ਚੈਲੰਜ ਕਬੂਲ ਕਰਨ ਤੋਂ ਬਾਅਦ ਹੁਣ ਮੁੱਖ ਮੰਤਰੀ ਉਹਨਾਂ ਨਾਲ ਬਹਿਸ ਲਈ ਤਿਆਰ ਨਹੀਂ। ਖੈਰ, ਫੰਡਾਂ ਦੇ ਮੁੱਦੇ ਤੇ ਬਹਿਸ ਨਾਲੋਂ ਜੇਕਰ ਕੇਂਦਰ ਤੇ ਸੂਬਾ ਸਰਕਾਰਾਂ ਮਿਲ ਕੇ ਹੜ੍ਹ ਪੀੜਤਾਂ ਨੂੰ ਰਾਹਤ ਪਹੁੰਚਾਉਣ ਦਾ ਕੰਮ ਕਰਨ ਤਾਂ ਸ਼ਾਇਦ ਲੋਕਾਂ ਦੀਆਂ ਸਮੱਸਿਆਵਾਂ ਛੇਤੀ ਹੱਲ ਹੋ ਜਾਣਗੀਆਂ। ਤੇ ਪੰਜਾਬ ਦੇ ਐਸਡੀਆਰਐਫ ਫੰਡ ਨੂੰ ਲੈ ਕੇ ਸੀਐਮ ਮਾਨ ਤੇ ਜਾਖੜ ਦੇ ਵਿਚਾਲੇ ਤਿੱਖੀ ਬਹਿਸ ਛਿੜ ਗਈ ਅਤੇ ਸੀਐਮ ਮਾਨ ਨੇ ਐਸਡੀਆਰਐਫ ਦਾ ਹੁਣ ਤੱਕ ਦਾ ਡੇਟਾ ਸ਼ੇਅਰ ਕਰਦਿਆਂ ਬੀਜੇਪੀ ਨੂੰ ਜਵਾਬ ਦਿੱਤਾ। 12,000 ਕਰੋੜ ਦੇ ਫੰਡ ਨੂੰ ਸਿਰਫ ਗੱਲਾਂ ਹੀ ਦੱਸਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਹੁਣ ਤੱਕ ਐਸਡੀਆਰਐਫ 'ਚ 5012 ਕਰੋੜ ਹੀ ਆਇਆ ਹੈ, ਜਿਸ ਵਿੱਚੋਂ ਹੁਣ 3820 ਕਰੋੜ ਖਰਚ ਹੋ ਚੁੱਕਿਆ ਹੈ।
ਟੋਟਲ 5012 ਕਰੋੜ, 5012 CR, 5012 crore ਆਇਆ ਜਦੋਂ ਤੋਂ ਐਸਡੀਐਫ ਬਣੀ ਹੈ। ਇਹ ਸਾਢੇ 12 ਵਾਲਾ ਤਾਂ ਉਹੀ ਮਾਰੀ ਜਾਂਦੇ ਆ ਗੱਲਾਂ, ਤੇ ਉਹ ਚੋਂ 3820 ਖਰਚਿਆ ਗਿਆ ਜੀ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਕੈਗ ਰਿਪੋਰਟ ਸ਼ੇਅਰ ਕਰਦਿਆਂ ਕਿਹਾ ਸੀ ਕਿ ਪੰਜਾਬ ਕੋਲ 31 ਮਾਰਚ 2023 ਨੂੰ ਐਸਡੀਆਰਐਫ ਦੇ 9041 ਕਰੋੜ ਰੁਪਏ ਆਏ ਤੇ ਬਾਅਦ ਚ ਆਏ ਫੰਡਾਂ ਨੂੰ ਮਿਲਾ ਕੇ ਕੁੱਲ ਰਕਮ 12,000 ਕਰੋੜ ਬਣਦੀ ਹੈ।
ਕੁੱਲ ਮਿਲਾ ਕੇ 12,000 ਕਰੋੜ ਰੁਪਈਆ ਭਗਵੰਤ ਮਾਨ ਜੀ ਦੀ ਸਰਕਾਰ ਕੋਲ ਐਸਡੀਆਰਐਫ ਆ ਜਿਹੜੀ ਆਪ ਦਾ ਪ੍ਰਬੰਧਨ ਹੈ ਜਿਹੜੀ, ਇਹਦੇ ਵਿੱਚ ਇਹਨਾਂ ਕੋਲ ਪਿਆ।
ਉਧਰ ਹੜ੍ਹਾਂ ਦੀ ਸਥਿਤੀ ਨਾਲ ਜੂਝ ਰਹੇ ਲੋਕ ਮੁਆਵਜ਼ੇ ਦੀ ਆਸ 'ਚ ਬੈਠੇ ਨੇ ਤੇ ਇੱਧਰ ਸਿਆਸੀ ਗਲਿਆਰਿਆਂ 'ਚ ਫੰਡਾਂ ਦਾ ਰੌਲਾ ਪਿਆ ਹੋਇਆ ਹੈ। ਤੇ ਫੰਡਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਬਹਿਸਬਾਜ਼ੀ ਦਾ, ਬਿਆਨਬਾਜ਼ੀ ਦਾ ਦੌਰ ਜਾਰੀ ਹੈ। ਗੱਲ ਡਿਬੇਟਾਂ ਤੱਕ ਪਹੁੰਚ ਚੁੱਕੀ ਹੈ ਔਰ ਜਦੋਂ ਦੋ ਉਹ ਧਿਰਾਂ ਜਿਨ੍ਹਾਂ ਨੇ ਸਿੱਧਾ ਸਿੱਧਾ ਹੜ੍ਹ ਪੀੜਤਾਂ ਨੂੰ ਰਾਹਤ ਦੇਣੀ ਹੈ, ਉਹ ਇਸ ਤਰੀਕੇ ਦੀ ਬਿਆਨਬਾਜ਼ੀ ਦੇ ਵਿੱਚ ਉਲਝ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਦੇ ਸਵਾਲ ਤੇ ਨਜ਼ਰ ਪਾ ਲੈਂਦੇ ਹਾਂ। ਸਵਾਲ ਵੀ ਸਾਡਾ ਅੱਜ ਦਾ ਇਸੇ ਨਾਲ ਹੀ ਜੁੜਿਆ ਹੋਇਆ ਹੈ ਕਿ ਐਸਡੀਆਰਐਫ ਫੰਡ ਦੇ ਵਿੱਚ ਪੰਜਾਬ ਦਾ ਸ਼ੇਅਰ ਕਿੰਨਾ ਹੈ, ਪੰਜਾਬ ਕਿੰਨਾ ਹਿੱਸਾ ਪਾਉਂਦਾ ਐਸਡੀਆਰਐਫ ਫੰਡ ਦੇ ਵਿੱਚ। ਚਾਰ ਆਪਸ਼ਨ ਨੇ, 25%, 35%, 50% ਜਾਂ 55%। ਕਿਉਂਕਿ ਜਿਹੜਾ ਕੇਂਦਰ ਪੈਸਾ ਦਿੰਦਾ ਉਹਦੇ ਵਿੱਚ ਪੰਜਾਬ ਨੇ ਆਪਣਾ ਸ਼ੇਅਰ ਪਾ ਕੇ ਫਿਰ ਉਸ ਨੂੰ ਖਰਚ ਕਰਨਾ ਹੁੰਦਾ, ਉਹ ਯੂਟਿਲਾਈਜੇਸ਼ਨ ਸਰਟੀਫਿਕੇਟ ਜਿਹੜੇ ਆ ਉਹ ਦੇਣੇ ਪੈਂਦੇ ਆ ਉੱਤੇ ਕਿ ਅਸੀਂ ਆਪਣੇ ਹਿੱਸੇ ਦਾ ਪੈਸਾ ਪਾ ਦਿੱਤਾ, ਫਿਰ ਤੁਹਾਨੂੰ ਅਗਲੀ ਕਿਸ਼ਤ ਜਾਰੀ ਹੁੰਦੀ ਹੈ। ਸੋ ਇਸ ਕਰਕੇ ਉਹ ਸ਼ੇਅਰ ਕਿੰਨਾ ਹੈ ਜਿਹੜਾ ਸਟੇਟ ਨੂੰ ਪਾਉਣਾ ਪੈਂਦਾ ਹੈ? ਇਸ ਸਵਾਲ ਦਾ ਜਵਾਬ ਤੁਸੀਂ ਸਾਨੂੰ ਭੇਜੋ, 25%, 35%, 50 ਜਾਂ 55%। ਅਸੀਂ ਸ਼ੋਅ ਦੇ ਅਖੀਰ 'ਚ ਇਸ ਦਾ ਸਹੀ ਜਵਾਬ ਦੱਸਾਂਗੇ, ਉਦੋਂ ਤੱਕ ਤੁਸੀਂ ਆਪਣੇ ਮੈਸੇਜਸ ਭੇਜ ਸਕਦੇ ਹੋ। ਅਗਲੀ ਖਬਰ ਵੱਲ ਵਧਦੇ ਹਾਂ। ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਭਾਵੇਂ ਪਾਣੀ ਤਾਂ ਘਟ ਗਿਆ, ਪਰ ਲੋਕਾਂ ਦੀਆਂ ਮੁਸ਼ਕਲਾਂ ਹਾਲੇ ਜਿਉਂ ਦੀਆਂ ਤਿਉਂ ਨੇ। ਤਬਾਹੀ ਦੇ ਨਿਸ਼ਾਨ ਦੀਆਂ ਤਸਵੀਰਾਂ ਅਜਨਾਲਾ ਦੇ ਪਿੰਡ ਸੁਲਤਾਨ ਮਹਲ ਤੋਂ ਸਾਹਮਣੇ।
ਜਿੱਥੇ ਇੱਕ ਮਕਾਨ ਦੇ ਦੋ ਕਮਰਿਆਂ ਦੀ ਛੱਤ ਡਿੱਗ ਚੁੱਕੀ ਹੈ। ਘਰ 'ਚ ਰਹਿਣ ਵਾਲੇ ਪਤੀ ਪਤਨੀ ਨੇ ਦੱਸਿਆ ਕਿ ਮਿਹਨਤ ਮਜ਼ਦੂਰੀ ਕਰਕੇ ਉਹਨਾਂ ਨੇ ਘਰ ਬਣਾਇਆ ਸੀ, ਪਰ ਹੁਣ ਪਾਣੀ ਨੇ ਸਭ ਕੁਝ ਤਬਾਹ ਕਰ ਦਿੱਤਾ। ਦੋਵੇਂ ਜੀ ਆਪ ਤਾਂ ਭਾਵੇਂ ਖੁੱਲੇ ਅਸਮਾਨ ਹੇਠ ਰਹਿਣ ਨੂੰ ਮਜਬੂਰ ਨੇ, ਪਰ ਬੱਚਿਆਂ ਨੂੰ ਰਿਸ਼ਤੇਦਾਰਾਂ ਦੇ ਘਰ ਭੇਜਿਆ ਹੋਇਆ ਹੈ।
ਹਾਲਾਤ ਇਸੇ ਤਰ੍ਹਾਂ ਹੀ ਬਹੁਤ ਮਾੜੇ ਹਾਲਾਤ ਨੇ। ਆ ਮੇਰੇ ਹਸਬੈਂਡ ਵੀ ਉਹਨਾਂ ਠੀਕ ਨਹੀਂ ਸੀਗੇ, 2-3 ਮਹੀਨੇ ਹੋ ਗਏ ਪਿਆਂ ਨੂੰ।
ਤੇ ਇਲਾਜ ਤੇ ਵੀ ਵਾਹਵਾ ਖਰਚਾ ਆ ਰਿਹਾ ਹੋਣਾ।
ਹਾਂਜੀ, ਇਲਾਜ ਤੇ ਵੀ ਬਹੁਤ ਖਰਚਾ ਆ ਰਿਹਾ ਹੈ। ਗੁਰਦੇ ਉਹਨਾਂ ਦੇ ਦੋਵੇਂ ਕਿਡਨੀਆਂ ਖਰਾਬ ਹੋ ਗਈਆਂ ਨੇ। ਮੇਰਾ ਛੋਟਾ ਜਿਹਾ ਬੱਚਾ, ਉਹਨਾਂ ਦੀ ਪੜ੍ਹਾਈ ਲਿਖਾਈ ਦਾ ਖਰਚ ਚੱਲ ਰਿਹਾ ਹੈ।
ਉਧਰ ਇੱਕ ਹੋਰ ਬਜ਼ੁਰਗ ਦੇ ਘਰ ਦੀ ਵੀ ਅਜਿਹੀ ਨਰਕ ਭਰੀ ਦਾਸਤਾਨ ਸਾਹਮਣੇ ਆਈ ਹੈ, ਜਿਸ ਦੇ ਦੋਵੇਂ ਪੁੱਤਰਾਂ ਤੇ ਪਤੀ ਦੀ ਪਹਿਲਾਂ ਹੀ ਮੌਤ ਹੋ ਗਈ ਤੇ ਹੁਣ ਆਪਣੀ ਮਾਨਸਿਕ ਤੌਰ ਤੇ ਪਰੇਸ਼ਾਨ ਧੀ ਨਾਲ ਰਹਿਣ ਨੂੰ ਮਜਬੂਰ ਹੈ। ਨਾ ਘਰ ਦੇ ਕਿਸੇ ਕਮਰੇ ਤੇ ਦਰਵਾਜ਼ਾ ਹੈ, ਨਾ ਹੀ ਕੋਈ ਸੌਣ ਲਈ ਚੰਗਾ ਪ੍ਰਬੰਧ। ਦੁੱਖਾਂ ਨਾਲ ਘਿਰੀ ਜ਼ਿੰਦਗੀ 'ਚ ਬਜ਼ੁਰਗ ਦੋ ਵਕਤ ਦੀ ਰੋਟੀ ਲਈ ਵੀ ਮੁਥਾਜ ਨੇ।
ਨਹੀਂ ਪਤਾ ਜ਼ਿਆਦਾ ਜ਼ਿਆਦਾ।
ਅੱਛਾ, ਤੇ ਕੋਈ ਘਰ ਚ ਕੌਣ ਕੌਣ ਆ ਤੁਹਾਡੇ ਤੋਂ ਇਲਾਵਾ? ਬੇਟਾ, ਉਹਦੇ ਬੱਚੇ, ਪੂਰਾ ਪਰਿਵਾਰ ਉਹ ਕਿੱਥੇ ਐ ਇਸ ਵੇਲੇ?
ਉਹ ਸਾਕਾਂ ਦੇ ਚਲੇ ਗਏ ਸੀ। ਮੈਂ ਤੁਸੀਂ ਚੱਲੋ, ਮੈਂ ਰਹਿੰਦੀ ਹਾਂ, ਤੇ ਉਹ ਤੇ ਮੈਂ ਡੇਗੀ ਪੈਣਗੇ ਤਾਂ ਕੋਈ ਗੱਲ ਨਹੀਂ।
ਨਹੀਂ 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 ਨਹੀਂ। ਤੇ ਕੋਈ ਹੁਣ ਤੱਕ ਕੋਈ ਮਦਦ ਕੋਈ ਪਹੁੰਚਿਆ ਤੁਹਾਡੇ ਤੱਕ ਵੀ ਤੁਹਾਡੀ ਛੱਤ ਬਣਾ ਦਾਂਗੇ? ਲੋੜ ਕੀ ਐ ਇਸ ਵੇਲੇ?
ਨਹੀਂ ਨਹੀਂ, ਕੋਈ ਨਹੀਂ।
ਇਹਨਾਂ ਹੜ੍ਹ ਪੀੜਤਾਂ ਦੀ ਕਹਾਣੀ ਦਿਲ ਨੂੰ ਝੰਜੋੜਨ ਵਾਲੀ ਹੈ। ਬੇਵਸ ਪਰਿਵਾਰਾਂ ਨੂੰ ਮਦਦ ਦੀ ਭਾਲ ਹੈ ਕਿ ਸ਼ਾਇਦ ਇਸ ਦੁੱਖ ਦੀ ਘੜੀ 'ਚ ਕੋਈ ਫਰਿਸ਼ਤਾ ਆ ਕੇ ਉਹਨਾਂ ਦੀ ਸਾਰ ਲਏਗਾ। ਤੇ ਹਿਮਾਚਲ ਪ੍ਰਦੇਸ਼ ਦੇ ਕੁੱਲੂ ਦੀ ਸੈਂਜ ਘਾਟੀ ਦੇ ਵਿੱਚ ਲੈਂਡਸਲਾਈਡ ਕਰਕੇ ਹੋਈ ਤਬਾਹੀ ਦੇ ਜ਼ਖਮ ਹਲੇ ਵੀ ਅੱਲੇ। ਤੇ ਇਸ ਲੈਂਡਸਲਾਈਡ ਨੇ ਪਿੰਡ ਜੀਵਾ ਦੇ ਕਈ ਘਰਾਂ ਨੂੰ ਮਲਬੇ 'ਚ ਤਬਦੀਲ ਕਰ ਦਿੱਤਾ। ਜਗ੍ਹਾ ਜਗ੍ਹਾ ਪਾਣੀ ਭਰਿਆ ਹੋਇਆ ਤੇ ਲੋਕ ਡਰ ਨਾਲ ਘਰਾਂ ਨੂੰ ਖਾਲੀ ਕਰ ਰਹੇ ਨੇ ਤਾਂ ਜੋ ਹੋਰ ਨੁਕਸਾਨ ਨਾ ਝੱਲਣਾ ਪਵੇ। ਕਰੀਬ 5000 ਆਬਾਦੀ ਵਾਲਾ ਇਲਾਕਾ ਰਾਸ਼ਨ ਨੂੰ ਤਰਸ ਰਿਹਾ ਹੈ, ਕਿਉਂਕਿ ਸੜਕਾਂ 3 ਮਹੀਨੇ ਤੋਂ ਬੰਦ ਨੇ, ਜਿਸ ਕਰਕੇ ਸੈਂਕੜੇ ਲੋਕ ਅਸਮਾਨ ਹੇਠਾਂ ਰਹਿਣ ਨੂੰ ਮਜਬੂਰ ਨੇ ਤੇ ਥੱਕੇ ਹਾਰੇ ਲੋਕ ਮਦਦ ਲਈ ਪ੍ਰਸ਼ਾਸਨ ਦੀ ਰਾਹ ਤੱਕ ਰਹੇ ਨੇ।
सब ने हमारी कोई सुध नहीं ली, गांव का हाल चाल नहीं पूछा, लोगों के बारे में नहीं पूछा, जी रहे हैं मर रहे हैं, कोई व्यवस्था नहीं है, ना लाइट की सुविधा है ना फोनों की सुविधा है।
हमारा गांव बिल्कुल सुरक्षित था। ये एनएचपीसी की वजह से जो है, जब से एनएचपीसी की चारों टरबाइनें घूम रही है उस टाइम से ये पानी सारा ज़मीन के अंदर से निकल रहा है और हमारा जो गांव है ये बाहर से नहीं बल्कि नीचे नीचे से ही धंस रहा है।
ਕਾਬਲੇ ਗੌਰ ਹੈ ਕਿ ਸੈਂਜ ਘਾਟੀ ਦੇ ਕਈ ਪਿੰਡ ਕੁਦਰਤੀ ਮਾਰ ਨਾਲ ਪਹਿਲਾਂ ਹੀ ਸੰਤਾਪ ਝੱਲ ਰਹੇ ਨੇ, ਉੱਤੋਂ ਪ੍ਰਸ਼ਾਸਨ ਵੱਲੋਂ ਸਾਰ ਨਾ ਲੈਣ ਕਰਕੇ ਲੋਕਾਂ ਤੇ ਮੁਸੀਬਤ ਦਾ ਦੂਹਰਾ ਪਹਾੜ ਡਿੱਗ ਪਿਆ ਹੈ। ਤੇ ਤਬਾਹੀ ਦੇ ਨਿਸ਼ਾਨ ਸਿਰਫ ਪੰਜਾਬ 'ਚ ਨਹੀਂ, ਹਿਮਾਚਲ ਦੇ ਵਿੱਚ ਵੀ ਨਜ਼ਰ ਆਏ ਨੇ ਔਰ ਜਿਵੇਂ ਜਿਵੇਂ ਮੌਨਸੂਨ ਜਾ ਰਿਹਾ ਹੈ ਤਾਂ ਇਹ ਨਿਸ਼ਾਨ ਜ਼ਿਆਦਾ ਉਘੜ ਕੇ ਸਾਹਮਣੇ ਆ ਜਾਂਦੇ ਨੇ ਔਰ ਉਸ ਵੇਲੇ ਜਿਹੜੀਆਂ ਅੱਖਾਂ ਦਰਕਾਰ ਭਰੀਆਂ ਨਜ਼ਰ ਆਉਂਦੀਆਂ ਨੇ, ਜਦੋਂ ਉਹਨਾਂ ਤੱਕ ਪ੍ਰਸ਼ਾਸਨ ਪਹੁੰਚ ਨਾ ਕਰੇ ਫਿਰ ਫਰਕ ਤਾਂ ਪੈਂਦਾ ਹੈ। ਕੁਝ ਹੋਰ ਖਬਰਾਂ ਵੱਲ ਵਧਦੇ ਹਾਂ। ਜਲੰਧਰ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਬੱਚਿਆਂ ਨੂੰ ਪੇਪਰ 'ਚ ਨਾ ਬੈਠਣ ਦੇਣ ਤੇ ਮਾਪਿਆਂ ਨੇ ਹੰਗਾਮਾ ਕਰ ਦਿੱਤਾ।
Surya enclave ਦੇ ਲਾਰੈਂਸ ਇੰਟਰਨੈਸ਼ਨਲ ਸਕੂਲ ਤੇ ਪੇਰੈਂਟਸ ਨੇ ਧੱਕੇਸ਼ਾਹੀ ਦੇ ਇਲਜ਼ਾਮ ਲਾਏ। ਦਰਅਸਲ ਸਕੂਲ ਮੈਨੇਜਮੈਂਟ ਨੇ ਫੀਸ ਨਾ ਮਿਲਣ ਤੇ ਬੱਚਿਆਂ ਨੂੰ ਪੇਪਰ 'ਚ ਨਹੀਂ ਬੈਠਣ ਦਿੱਤਾ ਤੇ 3 ਘੰਟੇ ਤੱਕ ਇੱਕ ਕਮਰੇ 'ਚ ਬਿਠਾ ਕੇ ਰੱਖਿਆ। ਨਾ ਹੀ ਬੱਚਿਆਂ ਨੂੰ ਪੀਣ ਲਈ ਪਾਣੀ ਦਿੱਤਾ ਤੇ ਨਾ ਹੀ ਕੁਝ ਖਾਣ ਲਈ ਦਿੱਤਾ ਗਿਆ। ਇੱਥੋਂ ਤੱਕ ਕਿ ਸਟੂਡੈਂਟਸ ਨੂੰ ਘਰੇ ਵੀ ਫੋਨ ਨਹੀਂ ਕਰਨ ਦਿੱਤਾ ਗਿਆ। ਇਸ ਗੱਲ ਤੋਂ ਨਾਰਾਜ਼ ਮਾਪਿਆਂ ਨੇ ਸਕੂਲ 'ਚ ਪਹੁੰਚ ਕੇ ਖੂਬ ਹੰਗਾਮਾ ਕੀਤਾ।
हमारा भी एग्ज़ाम नहीं हुआ। हमें कहा गया आप खाना नहीं खा सकते, आपको कुछ भी नहीं करने दिया जाएगा, हमको बाहर भी नहीं भेजा। हमको बोला हेड डाउन करके बैठ जाओ। और हम अगर हमने कहा कि चलो हमारी फीस नहीं भी पेड, अगर कुछ भी नहीं होता है ना, हमको कम से कम हमको पेरेंट्स को तो इन्फॉर्म करने दो, हमको पेरेंट्स को इन्फॉर्म भी नहीं करने दिया।
ਉਧਰ ਸਕੂਲ ਪ੍ਰਿੰਸੀਪਲ ਨੇ ਕਿਹਾ ਕਿ ਲੰਮੇ ਸਮੇਂ ਤੋਂ ਕਈ ਬੱਚਿਆਂ ਦੀਆਂ ਫੀਸਾਂ ਪੈਂਡਿੰਗ ਨੇ, ਜਿਨ੍ਹਾਂ ਦੇ ਘਰੇ ਕਈ ਵਾਰ ਮੈਸੇਜ ਭੇਜੇ ਗਏ, ਪਰ ਤਾਂ ਵੀ ਪੇਰੈਂਟਸ ਵੱਲੋਂ ਫੀਸ ਨਹੀਂ ਭਰੀ ਗਈ। ਪ੍ਰਿੰਸੀਪਲ ਨੇ ਮਾਪਿਆਂ ਨੂੰ ਭਰੋਸਾ ਦਿੱਤਾ ਕਿ ਜਿਨ੍ਹਾਂ ਸਟੂਡੈਂਟਸ ਦਾ ਪੇਪਰ ਨਹੀਂ ਹੋਇਆ, ਉਹਨਾਂ ਦਾ ਦੁਬਾਰਾ ਪੇਪਰ 24 ਸਤੰਬਰ ਨੂੰ ਲਿਆ ਜਾਏਗਾ।
ਇਹ ਸਾਰੇ ਉਹ ਪੇਰੈਂਟਸ ਸੀਗੇ ਜਿਨ੍ਹਾਂ ਨੇ ਸਾਡੇ ਕੋਲ ਸਾਡੀ ਇਨਫੋਰਮੇਸ਼ਨ ਹੀ ਨਹੀਂ ਸੀਗੀ ਕਿ ਉਹਨਾਂ ਨੇ ਫੀਸ ਕਿਸ ਤਰ੍ਹਾਂ ਦੇਣੀ ਹੈ, ਕਦੋਂ ਦੇਣੀ ਹੈ, ਨਹੀਂ ਦੇਣੀ ਹੈ। ਸਾਡੀ ਪੇਰੈਂਟਸ ਨਾਲ ਬੈਠ ਕੇ ਗੱਲ ਹੋ ਗਈ ਹੈ। ਜਿਹੜਾ ਅੱਜ ਪੇਪਰ ਬੱਚਿਆਂ ਦਾ ਮਿਸ ਹੋਇਆ, ਉਹ 24 ਤਰੀਕ ਨੂੰ ਹੋਏਗਾ।
ਪ੍ਰਿੰਸੀਪਲ ਦੇ ਮੁੜ ਪੇਪਰ ਲੈਣ ਦੇ ਭਰੋਸੇ ਤੋਂ ਬਾਅਦ ਮਾਪੇ ਸ਼ਾਂਤ ਤਾਂ ਹੋ ਗਏ, ਪਰ ਸਕੂਲ ਨੂੰ ਮੁੜ ਅਜਿਹੀ ਮਨਮਾਨੀ ਕਰਨ ਦੇ ਖਿਲਾਫ ਸਖਤ ਚੇਤਾਵਨੀ ਦਿੱਤੀ ਹੈ। ਤਾਂ ਵੱਡੇ ਪ੍ਰਾਈਵੇਟ ਸਕੂਲਾਂ ਬਾਰੇ ਹਰ ਕੋਈ ਜਾਣਦਾ ਹੈ ਕਿ ਕਿਸ ਤਰੀਕੇ ਦਾ ਮਾਡਲ ਬਣ ਚੁੱਕਿਆ ਹੈ। ਵੱਡੇ ਵੱਡੇ ਪ੍ਰਾਈਵੇਟ ਸਕੂਲ ਇੱਕ ਬਿਜ਼ਨਸ ਮਾਡਲ ਬਣ ਚੁੱਕੇ ਨੇ ਔਰ ਲੱਖਾਂ ਰੁਪਇਆ ਇਨਕਮ ਇਹਨਾਂ ਸਕੂਲਾਂ ਦੀ ਹੁੰਦੀ ਹੈ। ਪਰ ਜਦੋਂ ਇੱਕ ਬਿਜ਼ਨਸ ਮਾਡਲ ਬਣ ਚੁੱਕੇ ਪ੍ਰਾਈਵੇਟ ਸਕੂਲ ਵੱਲੋਂ ਬੱਚਿਆਂ ਨੂੰ ਮਹਿਜ਼ ਫੀਸ ਦੇ ਲਈ ਪੇਪਰ ਤੋਂ ਪਾਸੇ ਬਿਠਾ ਦਿੱਤਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਹੁਸ਼ਿਆਰਪੁਰ ਤੋਂ। 5 ਸਾਲਾ ਮਾਸੂਮ ਦੇ ਕਤਲ ਤੋਂ ਬਾਅਦ ਹੁਣ ਪ੍ਰਵਾਸੀਆਂ ਦੇ ਖਿਲਾਫ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ ਤੇ ਸੁਲਤਾਨਪੁਰ ਲੋਧੀ 'ਚ ਲੋਕਾਂ ਨੇ ਪ੍ਰਵਾਸੀਆਂ ਦੇ ਖਿਲਾਫ ਪ੍ਰਦਰਸ਼ਨ ਤੱਕ ਕੀਤੇ ਤੇ ਲੋਕਾਂ ਨੇ ਬਾਹਰੀ ਸੂਬਿਆਂ ਤੋਂ ਆ ਕੇ ਵਸਣ ਵਾਲੇ ਲੋਕਾਂ ਨੂੰ ਪੰਜਾਬ ਤੋਂ ਬਾਹਰ ਕੱਢਣ ਦੀ ਮੰਗ ਕੀਤੀ ਹੈ। ਪ੍ਰਦਰਸ਼ਨਕਾਰੀਆਂ ਨੇ ਪ੍ਰਵਾਸੀਆਂ ਨੂੰ ਘਰ ਦੇਣ ਤੇ ਪਾਬੰਦੀ ਲਾਉਣ ਦੀ ਵੀ ਅਪੀਲ ਕੀਤੀ ਤਾਂ ਕਿ ਫਿਰ ਕੋਈ ਪ੍ਰਵਾਸੀ ਅਜਿਹੀ ਹਰਕਤ ਨਾ ਕਰ ਸਕੇ।
ਇਹ ਬਹੁਤ ਹੀ ਬਹੁਤ ਹੀ ਦਰਦਨਾਕ ਮੌਤ ਦਿੱਤੀ ਗਈ ਬੱਚੇ ਨੂੰ, ਠੀਕ ਹੈ ਜੀ। ਇਹ ਪੰਜਾਬੀਆਂ ਨੂੰ ਹੁਣ ਜਾਗਣਾ ਪੈਣਾ, ਭਈਆਂ ਨੂੰ ਇਸ ਇੰਡੀਆ ਪੰਜਾਬ ਤੋਂ ਭਜਾਉਣਾ ਪੈਣਾ ਜੀ। ਉਹ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾ ਰਿਹਾ, ਕਿੱਦਾਂ ਸਾਰਿਆਂ ਨੂੰ ਪਤਾ ਕਿੱਦਾਂ ਕਿੱਦਾਂ ਉਹਨੂੰ ਬੱਚੇ ਨੂੰ ਮੌਤ ਦਿੱਤੀ, ਕੀ ਕੀ ਉਹਦੇ ਨਾਲ ਕੀਤਾ।
ਦਰਅਸਲ ਹੁਸ਼ਿਆਰਪੁਰ ਦੇ ਨਿਊ ਦੀਪ ਨਗਰ 'ਚ ਪ੍ਰਵਾਸੀ ਵੱਲੋਂ 5 ਸਾਲਾ ਮਾਸੂਮ ਨੂੰ ਅਗਵਾ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਦੀ ਲਾਸ਼ ਬਾਅਦ 'ਚ ਸ਼ਮਸ਼ਾਨ ਘਾਟ ਤੋਂ ਬਰਾਮਦ ਹੋਈ। ਪੁਲਿਸ ਨੇ ਸੀਸੀਟੀਵੀ ਤਸਵੀਰਾਂ ਦੀ ਮਦਦ ਨਾਲ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ, ਪਰ ਹੁਣ ਇਸ ਘਟਨਾ ਨੂੰ ਲੈ ਕੇ ਹੋਰਨਾਂ ਇਲਾਕਿਆਂ 'ਚ ਪ੍ਰਵਾਸੀਆਂ ਨੂੰ ਸੂਬੇ ਤੋਂ ਬਾਹਰ ਕੱਢਣ ਦੀ ਮੰਗ ਉੱਠਣ ਲੱਗੀ ਹੈ।
ਤੇ ਖਬਰ ਜਗਰਾਉਂ ਤੋਂ, ਜਿੱਥੇ ਸਰਕਾਰੀ ਹਸਪਤਾਲ 'ਚ ਕਰੋੜਾਂ ਰੁਪਏ ਖਰਚ ਕੇ ਵੀ ਲੋਕ ਮੁੱਢਲੀਆਂ ਸਹੂਲਤਾਂ ਤੋਂ ਵਾਂਝੇ ਨੇ। ਹਲਕਾ ਵਿਧਾਇਕ ਸਰਬਜੀਤ ਕੌਰ ਮਾਣੂਕੇ ਨੇ ਜਦੋਂ ਅਚਾਨਕ ਹਸਪਤਾਲ ਦਾ ਦੌਰਾ ਕੀਤਾ ਤਾਂ ਉਹ ਵੀ ਮਰੀਜ਼ਾਂ ਦੀਆਂ ਮੁਸ਼ਕਲਾਂ ਸੁਣ ਕੇ ਹੈਰਾਨ ਰਹਿ ਗਏ। ਮਰੀਜ਼ਾਂ ਨੇ ਵਿਧਾਇਕ ਨੂੰ ਹਸਪਤਾਲ 'ਚ ਆ ਰਹੀਆਂ ਦਿੱਕਤਾਂ ਤੋਂ ਜਾਣੂ ਕਰਵਾਇਆ। ਉਹਨਾਂ ਦੱਸਿਆ ਕਿ ਗਰਭਵਤੀ ਮਹਿਲਾਵਾਂ ਦੂਰ ਦੁਰਾਡੇ ਤੋਂ ਅਲਟਰਾਸਾਊਂਡ ਕਰਵਾਉਣ ਲਈ ਆਉਂਦੀਆਂ ਨੇ, ਪਰ ਡਾਕਟਰਾਂ ਦੇ ਸਮੇਂ ਸਿਰ ਨਾ ਆਉਣ ਤੇ ਉਹਨਾਂ ਨੂੰ ਵਾਪਸ ਮੋੜ ਦਿੱਤਾ ਜਾਂਦਾ ਹੈ। ਉੱਪਰਲੀਆਂ ਮੰਜ਼ਲਾਂ ਤੇ ਲੈ ਕੇ ਜਾਣ ਵਾਲੀ ਲਿਫਟ ਵੀ 1 ਸਾਲ ਤੋਂ ਖਰਾਬ ਪਈ ਹੈ ਤੇ ਜੱਚਾ ਬੱਚਾ ਵਾਰਡ 'ਚ ਸਟਾਫ ਵੱਲੋਂ ਡਾਈਪਰ ਬਦਲਣ ਦੇ ਇੱਕ ਟਾਈਮ ਦੇ 100-100 ਰੁਪਏ ਵਸੂਲੇ ਜਾਂਦੇ ਨੇ। ਗਰਮੀ ਹੋਣ ਦੇ ਬਾਵਜੂਦ ਵੀ ਵਾਰਡ 'ਚ ਲੱਗੇ ਏਸੀ ਨਹੀਂ ਚਲਾਏ ਜਾਂਦੇ।
ਬਹੁਤ ਬੁਰਾ ਹਾਲ ਆ ਜੀ, ਬਸ ਗਰਮੀ ਦਾ, ਬਸ ਪੱਖਿਆਂ ਦੀ ਹਵਾ ਨਹੀਂ, ਏਸੀ ਨਹੀਂ ਚੱਲ ਰਹੇ। ਛੋਟੇ ਬੱਚਿਆਂ ਨਾਲ ਬਹੁਤ ਔਖਾ ਹੁੰਦਾ। ਬਹੁਤ ਜ਼ਿਆਦਾ ਔਖਾ ਜੀ। ਬੱਚੇ ਨੂੰ ਇੰਨੀ ਗਰਮੈਸ਼ ਹੋਈ ਪਈ ਹੈ, ਇਹਦੇ ਵੀ ਇਨਫੈਕਸ਼ਨ ਵੀ ਹੋ ਗਈ, ਸਾਰਾ ਪਿੰਡਾ ਵੀ ਉੱਠ ਖੜਾ ਗਰਮੈਸ਼ ਦੇ ਕਰਕੇ। ਪਰ ਸੁਣਦਾ ਕੋਈ ਨਹੀਂ ਜੀ, ਵੀ ਜਿਹੜੇ ਕਹਿੰਦੇ ਆ ਭੱਜ ਭੱਜ ਪੈਂਦੇ ਨੇ ਸਾਰੇ।
ਉਧਰ ਜਦੋਂ ਮੁਸ਼ਕਲਾਂ ਬਾਰੇ ਐਸਐਮਓ ਨੂੰ ਪੁੱਛਿਆ ਗਿਆ ਤੇ ਉਹਨਾਂ ਕਿਹਾ ਕਿ ਇਹਨਾਂ ਸਾਰੀਆਂ ਸਮੱਸਿਆਵਾਂ ਬਾਰੇ ਪਹਿਲਾਂ ਤੋਂ ਹੀ ਉੱਚ ਅਧਿਕਾਰੀਆਂ ਨੂੰ ਲਿਖ ਕੇ ਦਿੱਤਾ ਹੋਇਆ, ਪਰ ਪੈਸੇ ਵਸੂਲਣ ਦੇ ਮਾਮਲੇ ਦੀ ਉਹ ਜਾਂਚ ਕਰਕੇ ਕਾਰਵਾਈ ਕਰਨਗੇ।
ਬਾਥਰੂਮਾਂ ਦੀ ਪ੍ਰੋਬਲਮ ਕਾਫੀ ਲੌਂਗ ਪੈਂਡਿੰਗ ਪ੍ਰੋਬਲਮ ਚੱਲਦੀ ਪਈ ਆ, ਕਿਉਂਕਿ ਮੇਨ ਜਿਹੜਾ ਸੀਵਰ ਲਾਈਨ ਆ ਉਹ ਸਾਡੀ ਬਲੋਕ ਹੋਈ ਹੋਈ ਆ, ਕਲੋਗ ਹੋਈ ਪਈ ਆ।
ਵਿਧਾਇਕ ਨੇ ਸਾਰੀਆਂ ਸਮੱਸਿਆਵਾਂ ਬਾਰੇ ਸਿਹਤ ਮਹਿਕਮੇ ਨੂੰ ਜਾਣੂ ਕਰਵਾਉਣ ਦਾ ਭਰੋਸਾ ਦਿੱਤਾ। ਨਾਲ ਹੀ ਐਸਐਮਓ ਵੱਲੋਂ ਅਣਗਹਿਲੀ ਵਰਤਣ ਖਿਲਾਫ ਉਹਨਾਂ ਖਿਲਾਫ ਵੀ ਕਾਰਵਾਈ ਦੀ ਗੱਲ ਕਹੀ।
ਮੈਂ ਉਹਨਾਂ ਤੇ ਐਕਸ਼ਨ ਤਾਂ ਲਵਾਂਗੀ ਲਵਾਂਗੀ, ਵਿਭਾਗੀ ਕਾਰਵਾਈ ਲਈ ਲਿਖੂੰਗੀ, ਅੱਜ ਹੀ ਲਿਖਣ ਲੱਗੀ ਹਾਂ। ਪਰ ਇਹ ਜ਼ਰੂਰ ਆ, ਜਿਹੜੇ ਜਿਹੜੇ ਤੇ ਜੋ ਅੱਜ ਖਾਮੀਆਂ ਪਾਈਆਂ ਗਈਆਂ, ਮੈਂ ਐਚਐਮ ਸਾਹਿਬ ਨੂੰ ਲਿਖ ਕੇ ਵਿਭਾਗੀ ਕਾਰਵਾਈ ਲਈ ਬੋਲੂੰਗੀ।
ਚਾਹੇ ਹਰ ਕਿਸੇ ਵੱਲੋਂ ਅਧਿਕਾਰੀਆਂ ਤੇ ਕਾਰਵਾਈ ਕਰਨ ਦੀ ਗੱਲ ਕਹੀ ਜਾ ਰਹੀ ਹੈ, ਪਰ ਕਰੋੜਾਂ ਰੁਪਏ ਖਰਚ ਕੇ ਵੀ ਜਦੋਂ ਲੋਕ ਲੋੜੀਂਦੀਆਂ ਸਹੂਲਤਾਂ ਤੋਂ ਵਾਂਝੇ ਰਹਿ ਜਾਣ, ਫਿਰ ਫਰਕ ਤਾਂ ਪੈਂਦਾ ਹੈ। GST 'ਚ ਬਦਲਾਵ ਤੋਂ ਬਾਅਦ ਦੇਸ਼ ਦੀ ਦਿੱਗਜ ਕੰਪਨੀ ਹਿੰਦੁਸਤਾਨ ਯੂਨੀਲੀਵਰ ਲਿਮਟਿਡ ਨੇ ਆਪਣੇ ਪ੍ਰੋਡਕਟਸ ਦੇ ਰੇਟਾਂ ਦੇ ਵਿੱਚ ਕਟੌਤੀ ਦਾ ਐਲਾਨ ਕਰ ਦਿੱਤਾ ਹੈ ਤੇ ਜਿਸ ਦੇ ਨਾਲ ਹੁਣ ਤੁਹਾਡੀ ਰੋਜ਼ਮਰਾ ਦੀ ਜ਼ਿੰਦਗੀ 'ਚ ਇਸਤੇਮਾਲ ਹੋਣ ਵਾਲੀਆਂ ਚੀਜ਼ਾਂ ਦੇ ਰੇਟ ਘਟ ਜਾਣਗੇ। HUL ਦੇ ਨਵੇਂ ਰੇਟਸ ਦੇ ਮੁਤਾਬਿਕ 340 ml Dove shampoo ਦੀ ਬੋਤਲ 490 ਰੁਪਏ ਤੋਂ ਘਟ ਕੇ 435 ਹੋ ਜਾਏਗੀ, ਜਦਕਿ 200 ਗ੍ਰਾਮ ਦਾ ਹਾਰਲਿਕਸ 130 ਤੋਂ ਘਟ ਕੇ 110 ਰੁਪਏ, 200 ਗ੍ਰਾਮ ਕਿਸਾਨ ਜੈਮ 90 ਤੋਂ ਘਟ ਕੇ 80 ਰੁਪਏ 'ਚ ਮਿਲੇਗਾ। 75 ਗ੍ਰਾਮ ਵਾਲੇ ਸਾਬਣ ਦੀ ਕੀਮਤ 80 ਰੁਪਏ ਤੋਂ ਘਟ ਕੇ 60 ਰੁਪਏ ਹੋ ਗਈ। 150 ਗ੍ਰਾਮ ਵਾਲਾ ਕਲੋਜ਼ਅਪ ਟੁੱਥਪੇਸਟ 145 ਤੋਂ ਘਟ ਕੇ 129 ਚ ਮਿਲੇਗਾ। ਇਸੇ ਤਰ੍ਹਾਂ ਲਕਸ ਸਾਬਣ 96 ਰੁਪਏ ਦੀ ਥਾਂ ਹੁਣ 85 ਚ ਮਿਲੇਗਾ। ਇਸ ਤੋਂ ਇਲਾਵਾ 75 ਗ੍ਰਾਮ ਬਰੂ ਕਾਫੀ ਦਾ ਰੇਟ 300 ਤੋਂ ਘਟਾ ਕੇ 270 ਕਰ ਦਿੱਤਾ ਗਿਆ। ਦੱਸ ਦਈਏ ਕਿ GST council ਦੀ ਬੈਠਕ ਤੋਂ ਬਾਅਦ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ GST 'ਚ ਵੱਡੇ ਬਦਲਾਅ ਦਾ ਐਲਾਨ ਕੀਤਾ ਸੀ। ਹੁਣ GST ਦੇ ਤਹਿਤ ਚਾਰ ਸਲੈਬਸ 5%, 12%, 18 ਤੇ 28% ਹੈ, ਜਿਨ੍ਹਾਂ ਨੂੰ 22 ਸਤੰਬਰ ਤੋਂ ਘਟਾ ਕੇ ਸਿਰਫ ਦੋ ਸਲੈਬ 5 ਤੇ 18% ਕਰ ਦਿੱਤਾ ਗਿਆ ਹੈ। ਤੇ ਆਟੋ ਕੰਪਨੀਆਂ ਤੋਂ ਬਾਅਦ ਹੁਣ FMCG ਕੰਪਨੀਆਂ ਨੇ ਵੀ ਪ੍ਰੋਡਕਟਸ ਦੇ ਰੇਟਾਂ ਨੂੰ ਘਟਾਇਆ ਹੈ।